ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗੁਰੂ ਗੋਬਿੰਦ ਸਿੰਘ ਜਨਰਲ ਹਸਪਤਾਲ ਅਤੇ ਸਰਜਰੀ ਸੈਂਟਰ ਦੁਸਾਂਝ ਕਲਾਂ ਵਿਖੇ ਅੱਜ ਜੋ ਪਿਛਲੇ ਲੰਮੇ ਸਮੇਂ ਤੋਂ ਡਾਕਟਰ ਮਲਕੀਤ ਸਿੰਘ ਦੀ ਮੌਤ ਉਪਰੰਤ ਹਸਪਤਾਲ ਦੀ ਪੋਸਟ ਜਿਹੜੀ ਖਾਲੀ ਸੀ, ਅੱਜ ਉਹ ਭਰਨ ਜਾ ਰਹੇ ਹਾਂ।
ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਕੁਛ ਜਾਏ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ, ਸ੍ਰੀ ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਆਪ ਜੀ ਦੇ ਹਜ਼ੂਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੱਚੇ ਪਾਤਸ਼ਾਹ ਜੀ, ਅੱਜ ਗੁਰੂ ਗੋਬਿੰਦ ਸਿੰਘ ਹਸਪਤਾਲ ਨੂੰ ਨਵੇਂ ਡਾਕਟਰ, ਡਾਕਟਰ ਲਲਿਤ ਚਾਵਲਾ ਜੀ ਮਿਲੇ ਹਨ। ਉਹਨਾਂ ਨੇ ਅੱਜ ਚਾਰਜ ਸੰਭਾਲਣਾ ਹੈ। ਸਾਰੀ ਪ੍ਰਬੰਧਕ ਕਮੇਟੀ ਇਸ ਅਰਦਾਸ ਦੇ ਵਿੱਚ ਹਾਜ਼ਰ ਹੈ ਤੇ ਸਾਰੇ ਹੋਰ ਸਟਾਫ ਵੀ ਹਾਜ਼ਰ ਹੈ, ਡਾਕਟਰ ਸਾਹਿਬ ਵੀ ਹਾਜ਼ਰ ਹਨ। ਇਸ ਹਸਪਤਾਲ ਤੇ ਮਿਹਰ ਭਰਿਆ ਹੱਥ ਰੱਖਣਾ, ਡਾਕਟਰ ਸਾਹਿਬ ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਕਮੇਟੀ ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਹਸਪਤਾਲ ਨੂੰ ਚੜ੍ਹਦੀ ਕਲਾ ਬਖਸ਼ਣੀ ਤਾਂ ਕਿ ਇਲਾਕੇ ਦਾ ਬਹੁਤ ਵਧੀਆ ਭਲਾ ਹੋ ਸਕੇ। ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਬਖਸ਼ਣੀ, ਸਾਰਿਆਂ ਦਾ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਪਿੰਡ ਦੁਸਾਂਝ ਕਲਾਂ ਗੁਰੂ ਗੋਬਿੰਦ ਸਿੰਘ ਹਸਪਤਾਲ ਵਿਖੇ ਨਵੇਂ ਡਾਕਟਰ ਸਾਹਿਬ ਨੇ ਚਾਰਜ ਸੰਭਾਲਿਆ ਔਰ ਜਿਸ ਚਾਰਜ ਸੰਭਾਲਣ ਮੌਕੇ ਪ੍ਰਧਾਨ ਸੁਖਜੀਤ ਸਿੰਘ ਜਥੇਦਾਰ ਨੇ ਦੱਸਿਆ ਕਿ ਡਾਕਟਰ ਮਲਕੀਤ ਸਿੰਘ ਦੇ ਮੌਤ ਉਪਰੰਤ ਹਸਪਤਾਲ ਦਾ ਜਿਹੜਾ ਡਾਕਟਰ ਪੋਸਟ ਖਾਲੀ ਸੀਗੀ, ਸੋ ਹੁਣ ਡਾਕਟਰ ਲਲਿਤ ਚਾਵਲਾ ਵੱਲੋਂ ਸੇਵਾਵਾਂ ਜਿਹੜੀਆਂ ਨਿਭਾਈਆਂ ਜਾਣਗੀਆਂ।
ਸੋ ਡਾਕਟਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਮੈਂ 9 ਤੋਂ 6 ਵਜੇ ਤੱਕ ਆਪਣੀਆਂ ਸੇਵਾਵਾਂ ਦੇਵਾਂਗਾ ਅਤੇ ਰਾਤ ਨੂੰ 24 ਘੰਟੇ ਜਿਹੜੀਆਂ ਸਟਾਫ ਜਿਹੜਾ ਮੇਰਾ ਇੱਥੇ ਰਹਿ ਕੇ ਇਲਾਕਾ ਵਾਸੀਆਂ ਨੂੰ 24 ਘੰਟੇ ਦੀਆਂ ਸਿਹਤ ਸਹੂਲਤਾਂ ਦੇਣਗੇ।
ਹਾਂਜੀ ਸਰ ਜੀ, ਬਿਠਾਓ ਜੀ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਹਸਪਤਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਦੁਸਾਂਝ ਕਲਾਂ ਤੋਂ। ਲੈ ਚੱਲਦੇ ਹਾਂ ਤੁਹਾਨੂੰ, ਪ੍ਰਧਾਨ ਸਾਹਿਬ ਨਾਲ ਗੱਲ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹ ਕੀ ਕੀ ਸਿਹਤ ਸਹੂਲਤਾਂ ਦੇਣ ਲਈ ਹਸਪਤਾਲ ਦੇ ਵਿੱਚ ਤਿਆਰ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਸੁਰਿੰਦਰਪਾਲ ਕੁੱਕੂ ਦੀ ਖਾਸ report Dosanjh live news channel ਰਾਹੀਂ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ।
ਨਵਾਂ ਡਾਕਟਰ ਮਿਲਿਆ ਹਸਪੀਟਲ ਨੂੰ, ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਇਹ ਇਲਾਕੇ ਦੀ ਬੜੀ ਪੁਰਜ਼ੋਰ ਮੰਗ ਸੀ ਤੇ ਇੱਥੇ ਜ਼ਰੂਰਤ ਵੀ ਹੈ, ਕਿਉਂਕਿ ਇੱਥੇ ਬੜੇ ਲੰਬੇ ਸਮੇਂ ਤੋਂ ਜਿਹੜੀ ਗੁਰੂ ਗੋਬਿੰਦ ਸਿੰਘ ਵੈਲਫੇਅਰ ਸੁਸਾਇਟੀ ਹੈਗੀ ਆ, ਉਹ ਇਹ ਹਸਪੀਟਲ ਨੂੰ ਰਨ ਕਰਦੀ ਆ। ਡਾਕਟਰ ਉਹਨਾਂ ਦੇ ਪਹਿਲਾਂ ਡਾਕਟਰ ਮਲਕੀਤ ਸਿੰਘ ਉਹਨਾਂ ਦੇ ਸਹਿਯੋਗ ਨਾਲ ਚੱਲਦਾ ਸੀ। ਉਹਨਾਂ ਦੀ ਮੌਤ ਤੋਂ ਬਾਅਦ ਕੁਝ ਸਮਾਂ ਇਹਦੇ ਵਿੱਚ ਸਾਨੂੰ ਅੜਚਨ ਆਈ ਤੇ ਹੁਣ ਸਾਨੂੰ ਇਹ ਡਾਕਟਰ ਲਲਿਤ ਚਾਵਲਾ ਜੀ ਜੋ ਸਾਨੂੰ ਮਿਲੇ ਆ, ਅਸੀਂ ਇਹਨਾਂ ਦੇ ਸਹਿਯੋਗ ਨਾਲ ਇਸ ਹਸਪਤਾਲ ਨੂੰ ਚਲਾਵਾਂਗੇ ਤਾਂ ਜੋ ਜਿਹੜੇ ਇਲਾਕੇ ਭਰ ਦੀਆਂ ਲੋੜਾਂ ਆ, ਉਹਨਾਂ ਨੂੰ ਅਸੀਂ ਪੂਰੀਆਂ ਕਰ ਸਕੀਏ ਤੇ ਹਰ ਕਿਸੇ ਐਮਰਜੈਂਸੀ ਦੇ ਵਿੱਚ ਇਸ ਹਸਪਤਾਲ ਦੀ ਲੋਕ ਸਹੂਲਤ ਲੈ ਸਕਣ।
ਇਹ ਹਸਪਤਾਲ ਜਿਹੜਾ ਇਹ 24 ਘੰਟੇ ਸਿਹਤ ਸਹੂਲਤਾਂ ਦੇਊਗਾ?
ਹਾਂਜੀ, ਅਸੀਂ ਇਹਨੂੰ 24 ਘੰਟੇ ਸਹੂਲਤ ਲਈ ਹੀ ਚਾਲੂ ਕੀਤਾ। ਉਸੇ ਪਰਪਸ ਦੇ ਨਾਲ ਹੀ ਜਿਹੜਾ ਅਸੀਂ ਡਾਕਟਰ ਸਾਹਿਬ ਨੂੰ ਇੱਥੇ ਲਿਆਂਦਾ ਕਿ ਸਾਨੂੰ 24 ਘੰਟੇ ਹੀ ਇਹ ਜਿਹੜੀ ਸਹੂਲਤ ਮਿਲੇ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਇਹ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਲਲਿਤ ਚਾਵਲਾ।
ਹਾਂਜੀ, ਕਿਹੜੇ ਹਸਪੀਟਲ ਤੋਂ ਤੁਸੀਂ ਆਏ ਤੇ ਕਦੋਂ ਅੱਜ ਦੁਸਾਂਝ ਕਲਾਂ ਜੁਆਇਨਿੰਗ ਕੀਤਾ?
ਮੇਰਾ ਆਪਣਾ ਹਸਪੀਟਲ ਦਕੋਏ ਰਾਮਾ ਮੰਡੀ ਸ਼੍ਰੀ ਸਾਈ ਹਸਪੀਟਲ ਹੈ।
ਠੀਕ ਹੈ ਸਰ।
ਮੈਨੂੰ ਗੁਰੂ ਗੋਬਿੰਦ ਸਿੰਘ ਵੈਲਫੇਅਰ ਸੁਸਾਇਟੀ ਨੇ ਚੁਣਿਆ ਵਾ। ਬਾਕੀ ਮੈਂ ਆਪਣੀ ਪੂਰੀ ਸੇਵਾਵਾਂ ਦਿਲੋਂ ਦੇਵਾਂਗਾ ਜੀ, ਜਿੰਨਾ ਮੇਰੇ ਤੋਂ ਹੋ ਸਕੇਗਾ। ਬਹੁਤ ਜ਼ਿਆਦਾ ਗਰੀਬਾਂ ਦੀ ਸੇਵਾ ਦਿਲ ਨਾਲ ਕਰੂੰਗਾ। ਬਾਕੀ 24 ਘੰਟੇ ਫੈਸਿਲਿਟੀਜ਼ ਰਹੇਗੀ।
ਠੀਕ ਹੈ ਜੀ। ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਦੁਸਾਂਝ ਕਲਾਂ ਹਸਪੀਟਲ 'ਚ ਬੈਠੋਗੇ?
ਮੈਂ ਇੱਥੇ 9 ਤੋਂ 6, 9 ਤੋਂ 6 ਹੋਊਂਗਾ ਜੀ।
ਅੱਛਾ ਜੀ।
ਬਾਕੀ ਮੇਰੀ ਪੂਰੀ ਟੀਮ ਹੋਣਗੇ, ਡਾਕਟਰ ਦਵਿੰਦਰ ਵੀ ਹੈਗੇ ਨੇ।
ਠੀਕ ਹੈ।
ਮੇਰਾ ਪੂਰਾ ਸਟਾਫ ਹੋਏਗਾ ਜੀ।
ਨਾਈਟ ਇੱਥੇ ਸਟਾਫ ਰਹੂਗਾ ਜੀ?
ਹਾਂਜੀ, ਸਟਾਫ ਰੱਖੇਗਾ, ਨਾਲ ਅਸੀਂ ਇੱਕ ਡਾਕਟਰ ਅਪਾਇੰਟ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
Thank you so much ਜੀ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਰੇਸ਼ਮ ਸਿੰਘ ਜੀ, ਤੁਸੀਂ ਹਰਦਮ ਮਤਲਬ ਕੈਨੇਡਾ 'ਚ ਰਹਿੰਦੇ ਹੋ ਅਤੇ ਇਹ ਦੁਸਾਂਝ ਕਲਾਂ ਦੇ ਨਾਲ ਤੁਹਾਡਾ ਬਹੁਤ ਲਗਾਅ ਹੈ। ਜਿਹੜਾ ਇਹ ਗੁਰੂ ਗੋਬਿੰਦ ਸਿੰਘ ਵੈਲਫੇਅਰ ਸੁਸਾਇਟੀ ਤੁਸੀਂ ਹੋਸਪਿਟਲ ਦੀ ਚਲਾਉਂਦੇ ਆ, ਬਹੁਤ ਵੱਡਾ ਤੁਹਾਡਾ ਯੋਗਦਾਨ ਹੈਗਾ। ਹਸਪਤਾਲ ਨੂੰ ਇੱਕ ਨਵਾਂ ਡਾਕਟਰ ਮਿਲਿਆ, ਕੀ ਕਹਿਣਾ ਚਾਹੁੰਦੇ ਆ ਜੀ?
ਇਹ ਪਹਿਲੇ ਤੇ ਡਾਕਟਰ ਮਲਕੀਤ ਦੀਆਂ ਸੇਵਾਵਾਂ ਬਹੁਤ ਵਧੀਆ ਰਹੀਆਂ ਤੇ ਉਹ ਚਲੇ ਗਏ ਨੇ। ਚਲੋ, ਹਸਪਤਾਲ ਬੜਾ ਅੱਛਾ ਆ, ਬਹੁਤ ਵਧੀਆ ਡਾਕਟਰ ਚਾਵਲਾ ਸਾਹਿਬ ਆਏ ਆ। ਅਸੀਂ ਐਜ਼ ਐਨ ਵੀਰਾਂ ਵੱਲੋਂ ਤੇ ਅਪੀਲ ਵੀ ਕਰਾਂਗੇ, ਰਲ ਮਿਲ ਕੇ ਜਿੰਨੀ ਵੀ ਅਸੀਂ ਕੋਸ਼ਿਸ਼ ਕਰ ਸਕਾਂਗੇ, ਅਸੀਂ ਇਹਨਾਂ ਦਾ ਸਹਿਯੋਗ ਦੇਣ ਦਾ ਵਾਅਦਾ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, thank you.